ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂਦੁਆਰਾ ਕਟਾਣਾ ਸਾਹਿਬ, ਲੁਧਿਆਣਾ। ਇਸ ਗੁਰਦੁਆਰੇ ਨੂੰ ਛੇਵੇਂ ਤੇ ਦਸਵੇਂ ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਹੈ। ਛੇਵੇਂ Guru hargobind sahib ji ਇੱਥੇ 1675 ਈਸਵੀ 'ਚ ਆਏ। ਗੁਰੂ ਜੀ ਕੋਲ 7 ਤੋਪਾਂ ਸਨ, 1100 ਘੋੜਸਵਾਰ ਸਨ ਤੇ ਨਾਲ ਚੰਦੂ ਕੈਦੀ ਸੀ, ਜਿਸ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਨਾਲ ਇੱਕ 52 ਕਲੀਆਂ ਵਾਲਾ ਜਾਮਾ ਵੀ ਸੀ, ਜਿਸ ਨਾਲ ਗੁਰੂ ਜੀ ਨੇ ਗਵਾਲੀਅਰ ਦੇ ਕਿਲ੍ਹੇ 'ਚੋਂ 52 ਰਾਜੇ ਛੁਡਵਾਏ ਸਨ। ਗੁਰੂ ਜੀ ਇੱਥੇ ਇੱਕ ਰਾਤ ਰੁਕੇ ਤੇ ਬੇਰੀ ਸਾਹਿਬ ਨਾਲ ਆਪਣਾ ਘੋੜਾ ਬੰਨ੍ਹਿਆ ਸੀ। Guru gobind singh ji ਇੱਥੇ ਉੱਚ ਦਾ ਪੀਰ ਬਣ ਕੇ ਆਏ ਸਨ। ਗੁਰੂ ਜੀ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਭਾਈ ਨਬੀ ਖਾਂ ਤੇ ਭਾਈ ਗਨੀ ਖਾਨ ਸਨ। ਗੁਰੂ ਜੀ ਨੇ ਬੇਰੀ ਨੀਚੇ ਆਪਣਾ ਪਲੰਗ ਰਖਵਾ ਕੇ ਇੱਥੇ ਵਿਸ਼ਰਾਮ ਕੀਤਾ। ਆਪ ਜੀ ਨੇ ਇੱਥੇ ਆਪਣੇ ਹੱਥਾਂ ਨਾਲ ਦੇਗ ਵਰਤਾਈ ਤੇ ਗੁਰਦੁਆਰੇ ਦਾ ਨਾਮ ਦੇਗਸਰ ਰੱਖਿਆ। ਜੋ ਇੱਥੇ ਸੱਚੇ ਦਿਲੋਂ ਸੁੱਖਣਾ ਸੁੱਖ ਕੇ ਦੇਗ ਕਰਵਾਉਂਦਾ ਹੈ, ਉਸ ਦੀ ਮਨੋਕਾਮਨਾ। ਸੰਨ 1854 ਵਿੱਚ ਨਹਿਰ ਸਰਹੰਦ ਦਾ ਸਰਵੇ ਹੋਇਆ ਤੇ ਇਸ ਸਥਾਨ 'ਚੋਂ ਨਹਿਰ ਲੰਘਾਉਣ ਦੀ ਸਕੀਮ ਬਣੀ। ਖੁਦਾਈ ਕਰਵਾਉਣ ਵਾਲਾ ਅੰਗਰੇਜ਼ ਇੰਜੀਨੀਅਰ ਜਦ ਬੇਰੀ ਵੱਢਣ ਲੱਗਾ ਤਾਂ ਉਹ ਅੰਨ੍ਹਾ ਹੋ ਗਿਆ। ਜਿੱਥੇ-ਜਿੱਥੇ ਸੱਟ ਵੱਜੀ, ਬੇਰੀ ਸਾਹਿਬ 'ਚੋਂ ਖੂਨ ਨਿਕਲਿਆ। ਅੰਗਰੇਜ਼ ਇੰਜੀਨੀਅਰ ਬੜਾ ਪਛਤਾਇਆ ਤੇ 51 ਰੁਪਏ ਦੀ ਦੇਗ ਕਰਵਾਈ। ਫਿਰ ਇਸ ਤੋਂ ਬਾਅਦ ਉਹ ਸੁਜਾਖਾ ਹੋ ਗਿਆ। ਇਸ ਸਥਾਨ ਨੂੰ ਬਿਲਕੁਲ ਨਹੀਂ ਛੇੜਿਆ। ਇੱਥੋਂ ਨਹਿਰ ਵਿੰਗੀ ਕਰਕੇ ਲੰਘਾਈ ਗਈ।